ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਦਰਬਾਰ ਸਜਿਆ ਹੋਇਆ ਸੀ। ਉੱਥੇ ਭਾਈ ਸੁਥਰੇ ਸ਼ਾਹ ਨੇ ਆ ਕੇ ਬੇਨਤੀ ਕੀਤੀ, ਗੁਰੂ ਮਹਾਰਾਜ ਜੀ, ਆਪ ਘਟ ਘਟ ਦੇ ਜਾਣਨਹਾਰ ਹੋ। ਆਪ ਜੀ ਦੀ ਹਜ਼ੂਰੀ ਵਿੱਚ ਜੋ ਵੀ ਦਰਸ਼ਨ ਕਰਨਾ ਚਾਹੁੰਦਾ ਹੋਵੇ, ਆਪ ਜੀ ਉਹਨਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰਦੇ ਹੋ। ਆਪ ਜੀ ਨੇ ਕਸ਼ਮੀਰ ਦੇ ਵਿੱਚ ਮਾਈ ਬਾਗ ਪਰੀ ਨੂੰ ਦਰਸ਼ਨ ਦਿੱਤੇ ਸੀ, ਖੁਦ ਚੱਲ ਕੇ ਗਏ ਸੀ, ਉਹਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕੀਤੀਆਂ। ਮੇਰੇ ਗੁਰੂ ਮਹਾਰਾਜ ਜੀਓ, ਹੁਣ ਹਿੰਦ ਦੇ ਬਾਦਸ਼ਾਹ ਜਹਾਂਗੀਰ ਦੀ ਜੋ ਬੇਗਮ ਹੈ ਮਲਕਾ ਨੂਰ ਜਹਾਂ, ਉਹ ਚਾਹੁੰਦੀ ਹੈ ਆਪ ਜੀ ਦੇ ਦਰਸ਼ਨ ਕਰਨਾ, ਇਸ ਕਰਕੇ ਉਹਨੂੰ ਆਗਿਆ ਦਿਓ ਜੀ। ਉਹ ਚਾਹੁੰਦੀ ਹੈ ਆਪ ਜੀ ਦੇ ਦਰਸ਼ਨ ਕਰਕੇ ਖੁਸ਼ੀਆਂ ਪ੍ਰਾਪਤ ਕਰਨੀਆਂ। ਪਰ ਨਾਲ ਹੀ ਮਲਕਾ ਨੇ ਬੇਨਤੀ ਵੀ ਕੀਤੀ ਹੈ ਕਿ ਉਹ ਆਪ ਜੀ ਦੇ ਦਰਸ਼ਨ ਇਕਾਂਤ ਵਿੱਚ ਕਰਨਾ ਚਾਹੁੰਦੀ ਹੈ। ਉਹਨੇ ਸ਼ਰਤ ਰੱਖੀ ਹੈ, ਜਿਸ ਵੇਲੇ ਆਪ ਜੀ ਦੀ ਹਜ਼ੂਰੀ ਵਿੱਚ ਕੋਈ ਸਿੱਖ ਨਾ ਹੋਵੇ, ਕੋਈ ਸੇਵਕ ਨਾ ਹੋਵੇ। ਹੇ ਮੇਰੇ ਦਾਤਾਰ ਜੀ, ਬੇਨਤੀ ਹੈ ਮਲਕਾ ਨੂਰ ਜਹਾਂ ਦੀ ਲਾਲਸਾ ਪੂਰੀ ਕਰਕੇ ਉਹਦੀ ਆਤਮਾ ਨੂੰ ਸ਼ਾਂਤ ਕਰ ਦਿਓ। ਸੁਥਰੇ ਸ਼ਾਹ ਦੇ ਬਚਨ ਸੁਣ ਕੇ ਸ੍ਰੀ ਹਰਗੋਬਿੰਦ ਸਾਹਿਬ ਜੀ ਮਹਾਰਾਜ ਮੁਸਕਰਾਏ ਤੇ ਕਹਿਣ ਲੱਗੇ, ਭਾਈ ਸਾਹਿਬ ਜੀ, ਇਹ ਗੁਰੂ ਨਾਨਕ ਜੀ ਦਾ ਦਰ ਹੈ, ਹਰ ਲਈ ਹਰ ਸਮੇਂ ਖੁੱਲ੍ਹਾ ਹੈ। ਕੋਈ ਵੀ ਆਵੇ, ਚਾਹੇ ਮੁਸਲਮਾਨ ਚਾਹੇ ਹਿੰਦੂ, ਕੋਈ ਵੀ ਆਉਣਾ ਚਾਹਵੇ, ਕਿਸੇ ਨੂੰ ਮਨਾਹੀ ਤਾਂ ਹੈ ਨਹੀਂ। ਸਭ ਨੂੰ ਇੱਥੇ ਜੀ ਆਇਆਂ ਨੂੰ ਕਿਹਾ ਜਾਂਦਾ ਹੈ ਤੇ ਜਦੋਂ ਵੀ ਕਿਸੇ ਦਾ ਦਿਲ ਕਰੇ, ਇਹ ਬਾਬਾ ਨਾਨਕ ਜੀ ਦਾ ਦਰਬਾਰ ਹੈ, ਇੱਥੋਂ ਖੁਸ਼ੀਆਂ ਮਿਲਦੀਆਂ ਹਨ। ਜੇ ਜਹਾਂਗੀਰ ਦੀ ਬੇਗਮ ਨੂਰ ਜਹਾਂ ਆਪਣੀਆਂ ਦਾਸੀਆਂ ਸਮੇਤ ਇੱਥੇ ਆਉਣਾ ਚਾਹੁੰਦੀ ਹੈ ਤਾਂ ਉਵੇਂ ਹੀ ਉਹਦੀ ਇੱਛਾ ਅਨੁਸਾਰ ਪ੍ਰਬੰਧ ਕੀਤਾ ਜਾਏਗਾ। ਇਹ ਦਰ ਗਰੀਬਾਂ ਵਾਸਤੇ, ਅਮੀਰਾਂ ਵਾਸਤੇ, ਸਭ ਵਾਸਤੇ ਖੁੱਲ੍ਹਾ ਹੈ। ਜੋ ਵੀ ਨਿਮਾਣਾ ਹੋ ਕੇ ਆਉਂਦਾ ਹੈ, ਇਸ ਦਰ ਤੋਂ ਪਾਉਂਦਾ ਹੈ। ਜੇ ਹੰਕਾਰ ਵਿੱਚ ਆਉਂਦਾ ਹੈ ਤਾਂ ਖਾਲੀ ਜਾਂਦਾ ਹੈ। ਸੱਚੇ ਪਾਤਸ਼ਾਹ ਨੇ ਰਮਜ਼ ਵਿੱਚ ਗੱਲ ਕਰ ਦਿੱਤੀ, ਮਲਕਾ ਨੂਰ ਜਹਾਂ ਲਈ ਦਰਸ਼ਨਾਂ ਦਾ ਪ੍ਰਬੰਧ ਕੀਤਾ ਜਾਵੇਗਾ।
ਇਸ ਗੱਲੋਂ ਸ਼ਹਿਨਸ਼ਾਹ ਨੂੰ ਨਿਸ਼ਚਿੰਤ ਰਹਿਣਾ ਚਾਹੀਦਾ ਹੈ। ਭਾਈ ਸੁਥਰੇ ਸ਼ਾਹ ਜੀ ਗੁਰੂ ਜੀ ਦੇ ਬਚਨ ਸੁਣ ਕੇ ਬੜੇ ਪ੍ਰਸੰਨ ਹੋਏ ਤੇ ਅਗਲੇ ਦਿਨ ਸ਼ਹਿਨਸ਼ਾਹ ਜਹਾਂਗੀਰ ਵੱਲੋਂ ਇੱਕ ਖਾਸ ਬੰਦਾ ਭੇਜਿਆ ਗਿਆ। ਗੁਰੂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਦੂਤ ਹਾਜ਼ਰ ਹੋਇਆ, ਬੇਨਤੀ ਕੀਤੀ ਕਿ ਮਲਕਾ ਨੂਰ ਜਹਾਂ ਹੁਜ਼ੂਰ ਦਾ ਦੀਦਾਰ ਕਰਨਾ ਚਾਹੁੰਦੀ ਹੈ, ਪਰ ਬੇਨਤੀ ਹੈ ਹਜ਼ੂਰ ਜੀ ਦੇ ਦਰਸ਼ਨ ਇਕਾਂਤ ਵਿੱਚ ਕੀਤੇ ਜਾਣਗੇ, ਇਸ ਲਈ ਕੋਈ ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਵੇ ਕਿ ਆਪ ਜੀ ਦੀ ਹਜ਼ੂਰੀ ਵਿੱਚ ਕੋਈ ਸਿੱਖ ਸੇਵਕ ਨਾ ਹੋਵੇ। ਜਦੋਂ ਮਹਾਰਾਜ ਨੇ ਉਸ ਦੂਤ ਦੀ ਚਿੱਠੀ ਸੁਣੀ ਤਾਂ ਗੁਰੂ ਜੀ ਨੇ ਫਰਮਾਇਆ ਕਿ ਸਾਡੇ ਵੱਲੋਂ ਮਲਕਾ ਨੂਰ ਜਹਾਂ ਨੂੰ ਕਹਿ ਦੇਣਾ ਕਿ ਸ਼ਹਿਨਸ਼ਾਹ ਗੁਰੂ ਨਾਨਕ ਜੀ ਦੇ ਦਰਬਾਰ ਵਿੱਚ ਜਿਵੇਂ ਉਹ ਚਾਹੁੰਦੀ ਹੈ ਉਸ ਤਰ੍ਹਾਂ ਹੀ ਆ ਸਕਦੀ ਹੈ। ਕੱਲ੍ਹ ਨੂੰ ਕੋਈ ਇਹ ਨਾ ਕਹੇ ਕਿ ਉਹਨਾਂ ਨੂੰ ਰੋਕਿਆ ਗਿਆ, ਜਿਸ ਤਰ੍ਹਾਂ ਉਹ ਕਹਿਣਗੇ ਉਸੇ ਤਰ੍ਹਾਂ ਹੀ ਹੋਵੇਗਾ। ਜਿਸ ਵੇਲੇ ਉਹ ਤਸ਼ਰੀਫ ਲਿਆਉਣਗੇ ਉਸ ਵੇਲੇ ਸਾਡੇ ਤੋਂ ਸਿਵਾਏ ਹੋਰ ਕੋਈ ਸਾਡੇ ਨਾਲ ਨਹੀਂ ਹੋਵੇਗਾ। ਇਸ ਤਰ੍ਹਾਂ ਮਹਾਰਾਜ ਨੇ ਬੇਗਮ ਦੀ ਸ਼ਰਤ ਮੰਨ ਲਈ ਤੇ ਗੁਰੂ ਜੀ ਨੇ ਜਦੋਂ ਇਸ ਤਰ੍ਹਾਂ ਕਿਹਾ ਤਾਂ ਉਹ ਦੂਤ ਜਿਹੜਾ ਆਇਆ ਸੀ ਚਿੱਠੀ ਲੈ ਕੇ, ਪੈਗਾਮ ਲੈ ਕੇ, ਉਹਨੇ ਸਾਰੀ ਗੱਲ ਜਾ ਕੇ ਉੱਦਾਂ ਹੀ ਦੱਸ ਦਿੱਤੀ। ਮਹਾਰਾਜ ਨੇ ਇਧਰੋਂ ਸਾਰੀਆਂ ਤਿਆਰੀਆਂ ਕਰਵਾਈਆਂ, ਆਸੇ-ਪਾਸੇ ਬੜੀਆਂ ਸੁੰਦਰ ਕਨਾਤਾਂ ਲਵਾਈਆਂ ਗਈਆਂ ਕਿ ਹਿੰਦੁਸਤਾਨ ਦੀ ਮਲਕਾ ਆ ਰਹੀ ਹੈ, ਉਹਦੇ ਸਵਾਗਤ ਲਈ ਖਾਸ ਤੌਰ ਤੇ ਸਜਾਵਟ ਕੀਤੀ ਗਈ ਹੈ। ਹੁਣ ਉਹ ਜਿਹੜੀ ਮਲਕਾ ਨੂਰ ਜਹਾਂ, ਉਹਨੇ ਆਪ ਲਿਖਿਆ ਕਿ ਮੈਂ ਜਦੋਂ ਗੁਰੂ ਨਾਨਕ ਜੀ ਦੇ ਦਰਬਾਰ ਤੇ ਮੱਥਾ ਟੇਕਣ ਗਈ ਹਾਂ, ਉਹਨਾਂ ਦੀ ਗੱਦੀ ਤੇ ਛੇਵੇਂ ਪਾਤਸ਼ਾਹ ਜੀ ਬਿਰਾਜਮਾਨ ਸਨ। ਜਦੋਂ guru hargobind sahib ji ਦੇ ਦੀਦਾਰ ਦੀ ਖਿੱਚ ਮੇਰੇ ਅੰਦਰ ਸੀ, ਉਸ ਦਿਨ ਮੈਂ ਹੀਰੇ ਜਵਾਹਰਾਤਾਂ ਦੇ ਨਾਲ ਇਸ ਤਰ੍ਹਾਂ ਸ਼ਿੰਗਾਰ ਕੀਤਾ, ਇਸ ਤਰ੍ਹਾਂ ਦਾ ਸ਼ਿੰਗਾਰ ਜ਼ਿੰਦਗੀ ਵਿੱਚ ਮੈਂ ਪਹਿਲਾਂ ਕਦੇ ਨਹੀਂ ਸੀ ਕੀਤਾ। ਇੱਦਾਂ ਉਹ ਮਲਕਾ ਜਿਹੜੀ ਹੈ ਤਿਆਰ ਹੋਈ, ਕਿਉਂਕਿ ਉਹ ਇੱਕ ਹਿੰਦੁਸਤਾਨ ਦੇ ਬਾਦਸ਼ਾਹ ਦੀ ਬੇਗਮ ਹੈ। ਦੋ ਦਾਸੀਆਂ ਉਹਨੇ ਆਪਣੇ ਨਾਲ ਲੈ ਲਈਆਂ, ਜਿਨ੍ਹਾਂ ਨੇ ਆਪਣੇ ਹੱਥਾਂ ਵਿੱਚ ਥਾਲ ਚੁੱਕੇ ਹੋਏ ਸਨ ਤੇ ਉਹਨਾਂ ਥਾਲਾਂ ਦੇ ਵਿੱਚ ਹੀਰੇ ਜਵਾਹਰਾਤ ਭਰੇ ਹੋਏ ਸਨ। ਉਹ ਮਲਕਾ ਲਿਖਦੀ ਹੈ ਕਿ ਮੈਂ ਅੱਗੇ ਅੱਗੇ ਜਾ ਰਹੀ ਹਾਂ, ਮਗਰ ਮਗਰ ਮੇਰੇ ਦਾਸੀਆਂ ਹਨ। ਸਤਿਗੁਰੂ ਦੇ ਦਰਬਾਰ ਵਿੱਚ ਜਦੋਂ ਮੈਂ ਪਹੁੰਚੀ, ਸਾਡੇ ਸਵਾਗਤ ਲਈ ਬਹੁਤ ਸੋਹਣਾ ਪ੍ਰਬੰਧ ਮਹਾਰਾਜ ਨੇ ਕੀਤਾ। ਦੂਰੋਂ ਹੀ ਅਸੀਂ ਉਸ ਪੁਰਜਲਾਲ ਨੂਰਾਨੀ ਮੁਖੜੇ ਦੀ ਸ਼ਾਨ ਵੇਖੀ। ਉਹਨਾਂ ਤੋਂ ਅਸੀਂ ਅਜੇ 100 ਗਜ ਦੀ ਦੂਰੀ ਤੇ ਸੀ। ਉਹ ਨੂਰੀ ਪ੍ਰੀਤਮ ਜੀ ਮਹਾਰਾਜ ਨੇ ਸਾਨੂੰ ਜਦੋਂ ਦੇਖਿਆ, ਆਪਣੇ ਤਖਤ ਤੋਂ ਉਤਰ ਕੇ ਖੜੇ ਹੋ ਗਏ। ਗੁਰੂ ਪਿਆਰਿਓ, ਦੇਖੋ ਗੁਰੂ ਜੀ ਕਿੰਨਾ ਸਤਿਕਾਰ ਕਰਦੇ ਹੋਣਗੇ। ਨੂਰ ਜਹਾਂ ਲਿਖਦੀ ਹੈ, ਜਦੋਂ ਅਸੀਂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਪਹੁੰਚੇ ਤਾਂ ਉਹ ਥਾਲ ਅਸੀਂ ਉਹਦੇ ਚਰਨਾਂ ਤੇ ਰੱਖ ਦਿੱਤੇ ਤੇ ਮਹਾਰਾਜ ਜੀ ਨੇ ਸਾਨੂੰ ਇਸ਼ਾਰਾ ਕੀਤਾ, ਅੰਦਰ ਆਉਣ ਲਈ ਆਖਿਆ। ਤਾਂ ਮੈਂ ਦਾਸੀਆਂ ਨੂੰ ਕਿਹਾ, ਤੁਸੀਂ ਹੁਣ ਵਾਪਸ ਚਲੀਆਂ ਜਾਓ। ਦੋਵੇਂ ਦਾਸੀਆਂ ਨੇ ਮੇਰਾ ਇਸ਼ਾਰਾ ਮੰਨਿਆ ਤੇ ਅੱਲਾ ਦੀ ਦਰਗਾਹ ਦੇ ਫਰਿਸ਼ਤੇ ਅੱਗੇ ਸਜਦਾ ਕਰਕੇ ਪਿੱਛੇ ਮੁੜ ਗਈਆਂ ਵਾਪਸ। ਫਿਰ ਜਦ ਮੈਂ ਅੱਗੇ ਹੋਈ ਹਾਂ ਤਾਂ guru hargobind sahib ji ਨੇ ਬਹੁਤ ਪਿਆਰ ਨਾਲ ਮੈਨੂੰ ਆਖਣਾ ਕੀਤਾ, ਮਾਤਾ ਜੀ, ਅਸੀਂ ਆਪ ਜੀ ਨੂੰ ਬਸਰੋ ਚਸ਼ਮ ਸਿਰ ਅੱਖਾਂ ਦੇ ਨਾਲ ਜੀ ਆਇਆਂ ਨੂੰ ਕਹਿੰਦੇ ਹਾਂ। ਮਾਤਾ ਜੀ, ਐਨੇ ਸ਼ਬਦ ਮਹਾਰਾਜ ਜੀ ਨੇ ਕਹਿ ਕੇ ਮੈਨੂੰ ਇੱਕ ਸ਼ਾਨਦਾਰ ਮਖਮਲੀ ਤਖਤ ਉੱਪਰ ਬੈਠਣ ਲਈ ਕਿਹਾ। ਫਿਰ ਉਹ ਕਹਿਣ ਲੱਗੀ, ਮੈਂ ਤੁਹਾਡੀ ਮਾਤਾ ਜੀ ਕਿਸ ਤਰ੍ਹਾਂ ਹਾਂ, ਮਾਂ ਕਿਵੇਂ ਲੱਗੀ? ਤੁਸੀਂ ਤਾਂ ਦੋਸਤ ਹੋ ਮੇਰੇ ਘਰ ਵਾਲੇ ਦੇ, ਮੇਰੇ ਪਤੀ ਜਹਾਂਗੀਰ ਦੇ। ਮੈਂ ਜਹਾਂਗੀਰ ਦੀ ਮਲਕਾ ਹਾਂ, ਜਿਹੜਾ ਹਿੰਦ ਦਾ ਬਾਦਸ਼ਾਹ ਹੈ। ਇਸ ਕਰਕੇ ਇਸ ਰਿਸ਼ਤੇ ਨਾਲ ਸਾਨੂੰ ਆਪਣੀ ਭਰਜਾਈ ਕਹਿ ਸਕਦੇ ਹੋ, ਪਰ ਤੁਸੀਂ ਤਾਂ ਸਾਨੂੰ ਮਾਂ ਕਹਿ ਰਹੇ ਹੋ। ਸਾਡੀ ਉਮਰ ਜਿਹੜੀ ਹੈ, ਇੱਕ ਦੂਜੇ ਦੀ ਹਮ ਉਮਰ ਹੈ। ਨੂਰ ਜਹਾਂ ਕਹਿਣ ਲੱਗੀ, ਵੱਧ ਤੋਂ ਵੱਧ 1-2 ਸਾਲ ਦਾ ਫਰਕ ਹੋ ਸਕਦਾ ਹੈ, ਪਰ ਆਪ ਜੀ ਨੇ ਸਾਨੂੰ ਮਾਤਾ ਜੀ ਕਹਿ ਕੇ ਸਾਡੇ ਹੁਸਨ ਦੀ, ਸਾਡੀ ਜਵਾਨੀ ਦੀ ਨਿਰਾਦਰੀ ਕੀਤੀ ਹੈ। ਇਹ ਬੇਗਮ ਨੂਰ ਜਹਾਂ ਦੇ ਅਲਫਾਜ਼ ਸਨ। ਗੁਰੂ ਪਿਆਰਿਓ, ਉਹ ਕਹਿ ਰਹੀ ਹੈ, ਮੈਂ ਇੰਨਾ ਸੋਹਣਾ ਤਿਆਰ ਹੋ ਕੇ ਆਈ ਹਾਂ, ਇੰਨੇ ਹਾਰ ਸਿੰਗਾਰ ਕੀਤੇ ਹਨ, ਤੁਸੀਂ ਮੈਨੂੰ ਮਾਂ ਕਹਿ ਦਿੱਤਾ। ਮਾਂ ਕਹਿਣ ਦਾ ਭਾਵ ਇਹ ਸੀ ਕਿ ਮੈਂ ਉਮਰ ਵਿੱਚ ਤੁਹਾਡੇ ਕੋਲੋਂ ਕਿਤੇ ਵੱਡੀ ਹਾਂ, ਮੈਂ ਤਾਂ ਤੁਹਾਡੀ ਹਮ ਉਮਰ ਹਾਂ। ਇੰਨਾ ਸੁੰਦਰ ਮੇਰਾ ਸਰੂਪ ਹੈ, ਤੁਸੀਂ ਮੇਰੀ ਜਵਾਨੀ ਦੀ ਨਿਰਾਦਰੀ ਕੀਤੀ ਹੈ।
ਉਸ ਵਕਤ ਮੀਰੀ ਪੀਰੀ ਦੇ ਮਾਲਕ ਕਹਿਣ ਲੱਗੇ, ਸਾਡਾ ਕਿਸੇ ਦੀ ਨਿਰਾਦਰੀ ਕਰਨ ਦਾ ਕਦੇ ਵੀ ਕੋਈ ਇਰਾਦਾ ਨਹੀਂ ਹੋਇਆ ਤੇ ਨਾ ਹੀ ਅਸੀਂ ਕਿਸੇ ਇਸਤਰੀ ਦੀ ਨਿਰਾਦਰੀ ਕਰ ਸਕਦੇ ਹਾਂ। ਇਹ ਗੁਰੂ ਨਾਨਕ ਜੀ ਦਾ ਦਰਬਾਰ ਹੈ, ਜਿਨ੍ਹਾਂ ਨੂੰ ਸਾਰਾ ਜਹਾਨ ਵਲੀ ਅੱਲਾ ਕਹਿ ਕੇ ਪੁਕਾਰਦਾ ਹੈ, ਕਿਉਂਕਿ ਹਿੰਦੂ ਵੀ ਮੁਸਲਮਾਨ ਵੀ ਕਹਿੰਦੇ ਹਨ, ਹਿੰਦੂਓਂ ਕੇ ਗੁਰੂ ਮੁਸਲਮਾਨੋਂ ਕੇ ਪੀਰ, ਬਾਬਾ ਨਾਨਕ ਸ਼ਾਹ ਫਕੀਰ। ਇਸ ਦਰਬਾਰ ਵਿੱਚ ਕੋਈ ਵੀ ਆਵੇ, ਇੱਥੇ ਸਾਰਿਆਂ ਨੂੰ ਪਿਆਰ ਮਿਲਦਾ ਹੈ ਮਾਤਾ ਜੀ, ਸਤਿਕਾਰ ਮਿਲਦਾ, ਸਕੂਨ ਮਿਲਦਾ। ਇਹ ਸ਼ਹਿਨਸ਼ਾਹੀ ਦਰਬਾਰ ਵਿੱਚ ਅਮੀਰਾਂ ਨੂੰ, ਗਰੀਬਾਂ ਨੂੰ, ਸਾਰਿਆਂ ਨੂੰ ਇੱਕੋ ਜਿਹਾ ਵੇਖਿਆ ਜਾਂਦਾ ਹੈ। ਸੋ ਅਸੀਂ ਆਪਣੇ ਦੇਸ਼ ਦੀ ਮਲਕਾ ਨੂਰ ਜਹਾਂ ਨੂੰ ਤਿੰਨ ਤਰ੍ਹਾਂ ਦੇ ਅਦਬ ਦੇ ਸਤਿਕਾਰ ਵਜੋਂ ਵੇਖਦੇ ਹਾਂ। ਸਭ ਤੋਂ ਪਹਿਲਾਂ ਸਤਿਕਾਰ ਇਸ ਲਈ ਹੈ, ਸਾਡੇ ਤਿੰਨ ਵਚਨ ਸੁਣੋ ਜੀ, ਫਿਰ ਤੁਸੀਂ ਆਪਣਾ ਫੈਸਲਾ ਕਰਨਾ ਕਿ ਅਸੀਂ ਤੁਹਾਡਾ ਸਤਿਕਾਰ ਕੀਤਾ ਹੈ ਕਿ ਨਹੀਂ। ਪਹਿਲਾ ਵਚਨ ਸਤਿਗੁਰੂ ਮਹਾਰਾਜ ਨੇ ਕੀਤਾ ਕਿ ਤੁਸੀਂ ਦੇਖੋ ਜੀ, ਆਪ ਪੈਦਲ ਚੱਲ ਕੇ ਗੁਰੂ ਨਾਨਕ ਜੀ ਦੇ ਦਰਬਾਰ ਵਿੱਚ ਆਏ ਹੋ। ਇਸ ਕਰਕੇ ਜਿਸ ਤਰ੍ਹਾਂ ਸ਼ਹਿਨਸ਼ਾਹ ਅਕਬਰ ਕਿਸੇ ਸਮੇਂ ਆਇਆ ਸੀ ਗੁਰੂ ਅਮਰਦਾਸ ਜੀ ਦੇ ਕੋਲ, ਉਹਨਾਂ ਦਾ ਵੀ ਗੁਰੂ ਜੀ ਨੇ ਸਤਿਕਾਰ ਕੀਤਾ ਸੀ। ਤੇ ਜਦੋਂ ਤੁਸੀਂ ਕਿਤੇ ਵੀ ਜਾਂਦੇ ਹੋ ਆਪਣੇ ਧਾਰਮਿਕ ਸਥਾਨ ਤੇ, ਤੁਹਾਡਾ ਸਤਿਕਾਰ ਹੁੰਦਾ ਹੈ ਨਾ? ਇਸ ਤਰ੍ਹਾਂ ਅਸੀਂ ਤੁਹਾਡਾ ਸਤਿਕਾਰ ਕੀਤਾ ਕਿ ਹਿੰਦੁਸਤਾਨ ਦੀ ਬੇਗਮ ਆਪ ਚੱਲ ਕੇ ਗੁਰੂ ਨਾਨਕ ਜੀ ਦੇ ਦਰਬਾਰ ਵਿੱਚ ਆਈ ਹੈ, ਤਾਂ ਹੀ ਅਸੀਂ ਆਪ ਜੀ ਲਈ ਖੜੇ ਹੋਏ ਹਾਂ ਕਿ ਆਪ ਜੀ ਬੜੇ ਨੀਵੇਂ ਹੋ ਕੇ ਗੁਰੂ ਨਾਨਕ ਜੀ ਦੇ ਘਰ ਵਿੱਚ ਆਏ ਹੋ। ਦੂਜਾ ਸਤਿਕਾਰ ਇਸ ਲਈ ਮੈਂ ਆਪ ਜੀ ਦਾ ਕੀਤਾ ਹੈ ਕਿ ਹੁਣ ਦੇਖੋ, ਆਪ ਜੀ ਦੇ ਪਤੀ ਇੱਥੋਂ ਦੇ ਜਿਹੜੇ ਬਾਦਸ਼ਾਹ ਹਨ, ਉਹ ਹੁਣ ਮੇਰੇ ਦੋਸਤ ਹਨ। ਮਹਾਰਾਜ ਕਹਿੰਦੇ, ਤੁਸੀਂ ਮੇਰੇ ਦੋਸਤ ਜਹਾਂਗੀਰ ਬਾਦਸ਼ਾਹ ਦੀ ਸਭ ਤੋਂ ਪਿਆਰੀ ਮਲਕਾ ਹੋ, ਇਸ ਕਰਕੇ ਤੁਹਾਨੂੰ ਸਤਿਕਾਰ ਦੇ ਰਹੇ ਹਾਂ। ਤੀਜਾ ਸਤਿਕਾਰ ਇਸ ਲਈ ਕਿ ਬਾਦਸ਼ਾਹ ਜਿਹੜਾ ਹੋਵੇ ਨਾ, ਉਹਨੂੰ ਦੇਸ਼ ਦਾ ਪਿਤਾ ਸਮਝਿਆ ਜਾਂਦਾ ਹੈ। ਪਰਜਾ ਕਹਿੰਦੀ ਹੈ, ਸਾਡੇ ਪਿਤਾ ਹਨ, ਸਾਡੀ ਰਾਖੀ ਕਰਨਗੇ। ਤੇ ਉਹਦੀ ਜਿਹੜੀ ਘਰ ਵਾਲੀ ਹੁੰਦੀ ਹੈ, ਉਹ ਦੇਸ਼ ਦੀ ਮਾਂ ਹੁੰਦੀ ਹੈ। ਇਸ ਕਰਕੇ ਰਾਜਾ ਜਿਹੜਾ ਹੁੰਦਾ ਹੈ, ਉਹ ਦੇਸ਼ ਦਾ ਪਿਤਾ ਤੇ ਰਾਣੀ ਜਿਹੜੀ ਉਹ ਦੇਸ਼ ਦੀ ਮਾਂ ਹੁੰਦੀ ਹੈ। ਇਸ ਲਈ ਆਪ ਜੀ ਦੀ ਪਰਜਾ ਹੋਣ ਦੇ ਨਾਤੇ ਤੁਸੀਂ ਸਾਡੇ ਮਾਤਾ ਜੀ ਹੋ। ਇਸ ਪਿਆਰ ਦੀ ਰੂਹਾਨੀਅਤ ਵਿੱਚ ਉਮਰਾਂ ਵੱਲ ਦੇਖਿਆ ਨਹੀਂ ਜਾ ਸਕਦਾ, ਸਗੋਂ ਦਿਲੀ ਪਿਆਰ ਤੇ ਸਤਿਕਾਰ ਨੂੰ ਸਾਹਮਣੇ ਰੱਖਿਆ ਜਾਂਦਾ ਹੈ। ਇਹ ਸ਼ਬਦ ਜਦੋਂ ਸੱਚੇ ਪਾਤਸ਼ਾਹ ਜੀ ਨੇ ਮਿੱਠੇ ਸ਼ਬਦਾਂ ਵਿੱਚ ਕਹੇ ਨਾ, ਤੇ ਉਹ ਜਿਹੜੀ ਹਸੀਨ ਮਲਕਾ ਆਪਣੇ ਆਪ ਨੂੰ ਸਮਝਦੀ ਸੀ, ਇਹਨੂੰ ਕਾਮ ਵਾਸਨਾ ਦੇ ਅਧੀਨ ਵੀ ਕਹਿ ਲਈਏ, ਸਰੂਰ ਤੇ ਪਿਆਰ ਦਾ ਰੰਗ ਜਦੋਂ ਉਹਨੇ ਦੇਖਿਆ, ਵਾਸਨਾ ਉਹਦੀ ਖਤਮ ਹੋ ਗਈ। ਉਸੇ ਵਕਤ ਕਹਿਣ ਲੱਗੀ, ਵਾਕਿਆ ਹੀ ਜੈਸਾ ਸਤਿਗੁਰੂ ਸੁਣਿਆ ਸੀ ਵੈਸਾ ਹੀ ਮੈਂ ਦੇਖਿਆ ਹੈ। ਮਹਾਰਾਜ ਜੀ, ਜਿਸ ਤਰ੍ਹਾਂ ਮੈਂ ਆਪ ਜੀ ਦੇ ਬਾਰੇ ਸੁਣਿਆ ਸੀ ਉਸੇ ਤਰ੍ਹਾਂ ਹੀ ਪਾਇਆ ਹੈ, ਬਿਲਕੁਲ ਉਸ ਤੋਂ ਵੀ ਕਿਤੇ ਵੱਧ। ਜਿਵੇਂ ਸ਼ੋਭਾ ਸੁਣੀ ਹੈ ਉੱਦਾਂ ਦੇ ਆਪ ਜੀ ਸੱਚਮੁੱਚ ਮੀਰੀ ਅਤੇ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ ਜੀ। ਕੋਈ ਵੀ ਦੁਨੀਆ ਦਾ ਇਨਸਾਨ, ਕੋਈ ਰਾਜਾ ਮਹਾਰਾਜਾ ਬਾਦਸ਼ਾਹ ਤੁਹਾਡੀ ਰੀਸ ਨਹੀਂ ਕਰ ਸਕਦਾ, ਕਿਉਂਕਿ ਨੂਰਜਹਾਂ ਆਪਣੀ ਲਿਖਤ ਵਿੱਚ ਲਿਖਦੀ ਹੈ, ਜਿਸ ਤਰ੍ਹਾਂ ਮੇਰਾ ਹੁਸਨ ਸੀ, ਜਿਸ ਤਰ੍ਹਾਂ ਮੈਂ ਹਾਰ ਸ਼ਿੰਗਾਰ ਕੀਤਾ ਸੀ, ਹੋਰ ਕੋਈ ਮਰਦ ਹੁੰਦਾ ਨਾ ਉਹ ਝੱਲ ਨਹੀਂ ਸੀ ਝੱਲ ਸਕਦਾ। ਉਹਨੇ ਆਖਿਆ ਕਿ ਮੇਰੀ ਝਾਲ ਝੱਲਣੀ ਬੜੀ ਔਖੀ ਹੋ ਜਾਣੀ ਸੀ ਜੇ ਹੋਰ ਕੋਈ ਮਰਦ ਹੁੰਦਾ, ਉਹਨੇ ਮੇਰੇ ਉੱਤੇ ਮੋਹਿਤ ਹੋ ਜਾਣਾ ਸੀ, ਪਰ ਛੇਵੇਂ ਪਾਤਸ਼ਾਹ ਮੀਰੀ ਅਤੇ ਪੀਰੀ ਦੇ ਮਾਲਕ ਨੇ ਮੈਨੂੰ ਮਾਂ ਕਹਿ ਕੇ ਮੇਰੀ ਸਾਰੀ ਵਾਸਨਾ ਹੀ ਬਦਲ ਦਿੱਤੀ। ਤੇ ਇਹ ਵੀ ਹੋ ਸਕਦਾ ਹੈ ਗੁਰੂ ਪਿਆਰਿਓ, ਉਹ ਜਿਹੜੀ ਮਲਕਾ ਨੂਰ ਜਹਾਂ ਸੀ, ਉਹ ਸਤਿਗੁਰੂ ਜੀ ਦੀ ਪ੍ਰੀਖਿਆ ਵੀ ਲੈਣ ਆਈ ਹੋ ਸਕਦੀ ਹੈ ਕਿ ਇਹ ਸੱਚੇ ਗੁਰੂ ਹਨ ਕਿ ਝੂਠੇ। ਉਹਨੇ ਫਿਰ ਮਹਾਰਾਜ ਨੂੰ ਆਖਿਆ, ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ, ਮੈਨੂੰ ਹੋਰ ਵੀ ਵਚਨ ਸੁਣਾਓ। ਆਪ ਜੀ ਦੇ ਵਚਨ ਬੜੇ ਸੁੰਦਰ ਹਨ ਤੇ ਮੈਨੂੰ ਨਾਮ ਦੀ ਦਾਤ ਵੀ ਬਖਸ਼ੋ। ਕਿਰਪਾ ਕਰੋ ਜੀ ਮੇਰੇ ਉੱਪਰ, ਕਿਉਂਕਿ ਮੈਂ ਵੀ ਅੱਲਾ ਨਾਲੋਂ ਵਿਛੜੀ ਹੋਈ ਯਾਦ ਕਰਕੇ, ਪ੍ਰੀਤ ਕਰਕੇ ਆਪ ਜੀ ਦੇ ਕੋਲ ਜੋ ਇਲਾਹੀ ਗਿਆਨ ਹੈ ਉਹ ਮੈਂ ਹਾਸਲ ਕਰਨ ਆਈ ਹਾਂ। ਜੋ ਵੀ ਰੰਗ ਆਪ ਜੀ ਵਿੱਚ ਹੈ ਪ੍ਰਭੂ ਦਾ, ਕਿਰਪਾ ਕਰੋ ਮੈਨੂੰ ਵੀ ਅੱਲਾ ਦੇ ਨਾਮ ਨਾਲ ਜੋੜ ਦਿਓ। ਆਪ ਜੀ ਆਪਣੇ ਤਖਤ ਉੱਪਰ ਤਸ਼ਰੀਫ ਰੱਖੋ, ਮਿੱਠੇ ਤੇ ਰਸੀਲੇ ਵਚਨਾਂ ਨਾਲ ਮੇਰੇ ਹਿਰਦੇ ਨੂੰ ਠੰਡ ਪਾਓ ਜੀ। ਇਸ ਤਰ੍ਹਾਂ ਜਦੋਂ ਮਲਕਾ ਨੂਰ ਜਹਾਂ ਨੇ ਵਚਨ ਕੀਤੇ ਤਾਂ ਮਹਾਰਾਜ ਮੁਸਕਰਾਏ ਤੇ ਕਹਿਣ ਲੱਗੇ, ਮਾਤਾ ਜੀ, ਤੁਸੀਂ ਬਾਬਾ ਫਰੀਦ ਜੀ ਦਾ ਨਾਮ ਸੁਣਿਆ ਹੈ। ਮੁਸਲਮਾਨ ਘਰਾਣੇ ਵਿੱਚ ਆਪ ਜੀ ਦਾ ਜਨਮ ਹੋਇਆ ਤੇ ਬਾਬਾ ਫਰੀਦ ਜੀ ਨੂੰ ਸਾਰੀ ਦੁਨੀਆ ਹੀ ਜਾਣਦੀ ਹੈ।
ਉਹ ਬੇਗਮ ਕਹਿਣ ਲੱਗੀ, ਹਾਂ ਜੀ ਬਿਲਕੁਲ ਮੈਂ ਸੁਣਿਆ ਹੈ, ਪਰ ਹਾਂ ਉਹਨਾਂ ਦੇ ਬਚਨ ਮੈਂ ਕਦੀ ਨਹੀਂ ਸੁਣੇ। ਇੰਨਾ ਮੈਨੂੰ ਜ਼ਰੂਰ ਪਤਾ ਹੈ ਕਿ ਉਹ ਭਗਤ ਹੋਏ ਹਨ, ਰੱਬ ਦੇ ਪਿਆਰੇ ਹੋਏ ਹਨ, ਕੀ ਹਿੰਦੂ ਕੀ ਮੁਸਲਮਾਨ ਸਾਰੇ ਉਹਨਾਂ ਦਾ ਸਤਿਕਾਰ ਕਰਦੇ ਹਨ। ਤਦ ਗੁਰੂ ਜੀ ਮੁਸਕਰਾਏ ਤੇ ਬਾਬਾ ਫਰੀਦ ਜੀ ਦਾ ਇੱਕ ਸ਼ਬਦ ਪੜ੍ਹਿਆ। ਤਾਂ ਨੂਰ ਜਹਾਂ ਨੇ ਆਖਿਆ, ਗੁਰੂ ਜੀ ਮੈਂ ਸਮਝੀ ਨਹੀਂ, ਮੈਨੂੰ ਸਮਝਾਓ। ਸਤਿਗੁਰੂ ਜੀ ਕਹਿਣ ਲੱਗੇ, ਬਾਬਾ ਫਰੀਦ ਜੀ ਦੇ ਜਿਹੜੇ ਬਚਨ ਹਨ ਇਸ ਤਰ੍ਹਾਂ ਹਨ, ਇਹ ਦੁਨੀਆ ਜਿਹੜੀ ਹੈ ਦੇਖਣ ਨੂੰ ਗੁਲਜ਼ਾਰ ਹੈ। ਕਈ ਵਾਰ ਬੰਦਾ ਆਪਣੇ ਹੁਸਨ ਦਾ, ਆਪਣੀਆਂ ਸੁੰਦਰ ਅੱਖਾਂ ਦਾ ਬਹੁਤ ਹੰਕਾਰ ਕਰਦਾ ਹੈ ਕਿ ਮੈਂ ਬੜਾ ਸੋਹਣਾ ਹਾਂ, ਪਰ ਜਦੋਂ ਸਰੀਰ ਦਾ ਨਾਸ ਹੁੰਦਾ ਹੈ ਉਦੋਂ ਇਹਦੀ ਦਸ਼ਾ ਵੇਖਣ ਵਾਲੀ ਹੁੰਦੀ ਹੈ। ਸੁੱਕੀ ਜਿਹੀ ਲੱਕੜ ਦੇ ਵਾਂਗ ਬੇਸੁੱਧ ਹੋ ਕੇ ਬੰਦਾ ਜ਼ਮੀਨ ਤੇ ਪਿਆ ਰਹਿੰਦਾ ਹੈ ਤੇ ਜਦੋਂ ਮੌਤ ਦੇ ਦਿਨ ਆਉਂਦੇ ਹਨ ਤਾਂ ਇਸ ਕਰਕੇ ਜ਼ਿੰਦਗੀ ਬਹੁਤ ਵੱਡੀ ਨਹੀਂ, ਇੱਕ ਛੋਟੀ ਜਿਹੀ ਕਹਾਣੀ ਲੱਗਦੀ ਹੈ। ਰੱਬ ਵੱਲੋਂ ਮਿਲੇ ਹੋਏ ਦਿਨ ਬੜੀ ਛੇਤੀ ਬਤੀਤ ਹੋ ਜਾਂਦੇ ਹਨ। ਇਸ ਤਰ੍ਹਾਂ ਇਹ ਸੁੰਦਰਤਾ ਤੇ ਸਿਆਣਪ ਭੁਲੇਖੇ ਹੁੰਦੇ ਹਨ। ਉਹ ਹਸੀਨ ਅੱਖਾਂ ਜਿਨ੍ਹਾਂ ਨੇ ਸਾਰੀ ਦੁਨੀਆ ਦਾ ਦਿਲ ਮੋਹ ਲਿਆ ਸੀ, ਅਖੀਰ ਉਹਨਾਂ ਸੋਹਣੀਆਂ ਤੇ ਨਸ਼ੀਲੀਆਂ ਅੱਖਾਂ ਦਾ ਅਸੀਂ ਹਸ਼ਰ ਵੇਖਿਆ। ਕਬਰ ਵਿੱਚ ਜਦੋਂ ਪਾ ਦਿੰਦੇ ਹਨ, ਮਿੱਟੀ ਉੱਪਰੋਂ ਉੱਡ ਜਾਂਦੀ ਹੈ। ਉਹ ਅੱਖਾਂ ਵਿੱਚ ਪੰਛੀ ਜਦੋਂ ਘਰ ਬਣਾ ਕੇ ਰਹਿਣ ਲੱਗ ਜਾਂਦੇ ਹਨ। ਇਸ ਤਰ੍ਹਾਂ ਬਾਬਾ ਫਰੀਦ ਜੀ ਦੇ ਵਚਨ ਹਨ। ਮੀਰੀ ਪੀਰੀ ਦੇ ਮਾਲਕ ਕਹਿਣ ਲੱਗੇ ਕਿ ਕੱਲ੍ਹ ਦਾ ਕੀ ਪਤਾ ਕੀ ਹੋ ਜਾਵੇ। ਇਹ ਬਾਬਾ ਫਰੀਦ ਜੀ ਕਹਿੰਦੇ ਹਨ। ਇਸ ਕਰਕੇ ਭਾਈ ਦੁਨੀਆ ਵਾਲੇ ਜਿਹੜੇ ਲੋਕ ਹਨ, ਆਹ ਹੁਸਨ ਦੇ ਬਦਲੇ ਜਾਨਾਂ ਵਾਰ ਦਿੰਦੇ ਹਨ, ਕਤਲ ਹੋ ਜਾਂਦੇ ਹਨ। ਪਰ ਅੱਲਾ ਦੇ ਬੰਦੇ ਇਸ ਹੁਸਨ ਦਾ ਅਖੀਰ ਇਸ ਤਰ੍ਹਾਂ ਦੱਸਦੇ ਹਨ ਕਿ ਇਹਦਾ ਅਸਰ ਕੀ ਹੁੰਦਾ ਹੈ। ਕੁਝ ਲੋਕ ਸੁੰਦਰਤਾ ਪਿੱਛੇ ਲੜੀ ਜਾਂਦੇ ਹਨ ਕਿ ਮੈਂ ਸੋਹਣਾ ਹਾਂ, ਜਾਂ ਕਹਿੰਦੇ ਹਾਂ ਕਿ ਉਹ ਔਰਤ ਸੁੰਦਰ ਹੈ, ਉਹਨੂੰ ਹਾਸਲ ਕਰਨਾ ਹੈ। ਲੜਾਈਆਂ ਹੋ ਜਾਂਦੀਆਂ ਹਨ। ਇਸ ਕਰਕੇ ਦੁਨੀਆ ਦੇ ਸਿਰਜਣਹਾਰ ਦਾ ਕਰਿਸ਼ਮਾ ਹੈ, ਸਾਰਾ ਜਹਾਨ ਉਹਨੇ ਆਪਣੇ ਨੂਰ ਤੋਂ ਪੈਦਾ ਕੀਤਾ ਹੈ।
ਇਸ਼ਕ ਕਰਨਾ, ਪਿਆਰ ਕਰਨਾ ਹੈ ਤਾਂ ਤੁਸੀਂ ਰੱਬ ਦੇ ਨਾਲ ਕਰੋ। ਮਹਾਰਾਜ ਨੇ ਜਦੋਂ ਇਸ ਤਰ੍ਹਾਂ ਆਖਿਆ ਤਾਂ ਉਹ ਜਿਹੜੀ ਬੇਗਮ ਸੀ, ਉਹ ਸੋਚਣ ਲੱਗੀ ਕਿ ਮਹਾਰਾਜ ਜੀ ਨੂੰ ਕਿਤਨਾ ਗਿਆਨ ਹੈ, ਇਹਨਾਂ ਦੀ ਸੋਚ ਕਿਤਨੀ ਵਿਸ਼ਾਲ ਹੈ, ਕਿਉਂਕਿ ਉਹਨੂੰ ਸਮਝ ਆਈ ਕਿ ਮੈਂ ਗੁਰੂ ਜੀ ਨੂੰ ਪਰਖਣ ਵਾਸਤੇ ਆਈ ਸੀ ਇੱਥੇ, ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਤਾਂ ਕਣ ਕਣ ਵਿੱਚੋਂ ਰੱਬ ਨੂੰ ਵੇਖਦੇ ਹਨ, ਅੱਲਾ ਨੂੰ ਵੇਖਦੇ ਹਨ। ਮਲਕਾ ਨੂਰ ਜਹਾਂ ਸੋਚਾਂ ਵਿੱਚ ਪੈ ਗਈ। ਉਹਨੂੰ ਸੱਚੇ ਪਾਤਸ਼ਾਹ ਜੀ ਦੇ ਚਿਹਰੇ ਵਿੱਚੋਂ ਇਲਾਹੀ ਨੂਰ ਦਾ ਜਲਵਾ ਪ੍ਰਤੀਤ ਹੋਇਆ ਤੇ ਉਹਦਾ ਹਿਰਦਾ ਨਿਰਮਲ ਹੋ ਗਿਆ। ਸੋਚ ਸੋਚ ਕੇ ਫਿਰ ਕਹਿਣ ਲੱਗੀ, ਮਹਾਰਾਜ ਜੀ, ਆਪ ਨੇ ਸੱਚ ਫਰਮਾਇਆ, ਜਿਹੜੇ ਇਸ਼ਕ ਦੇ ਰੰਗ ਵਿੱਚ ਰੰਗੇ ਜਾਂਦੇ ਹਨ, ਜਿਹੜਾ ਸੱਚਾ ਇਸ਼ਕ ਹੈ, ਉਹ ਅੱਲਾ ਦੇ ਨਾਲ, ਖੁਦਾ ਦੇ ਨਾਲ ਹੈ। ਉਹਨਾਂ ਨੂੰ ਇਹ ਦੁਨੀਆ ਨਾਸਵਾਨ ਹੀ ਲੱਗਣੀ ਹੈ ਨਾ। ਉਹ ਤਾਂ ਦੁਨੀਆ ਦੇ ਹਰ ਇਨਸਾਨ ਨੂੰ ਰੱਬ ਦਾ ਰੂਪ ਸਮਝ ਕੇ ਪਿਆਰ ਕਰਦੇ ਹਨ। ਉਹਨਾਂ ਦੀ ਹਿਰਦੇ ਦੀ ਤਾਰ ਤਾਂ ਰੱਬ ਨਾਲ ਜੁੜੀ ਰਹਿੰਦੀ ਹੈ। ਪਰ ਤੁਸੀਂ ਮੈਨੂੰ ਮਾਤਾ ਜੀ ਕਹਿ ਕੇ ਪੁਕਾਰਿਆ, ਮੈਂ ਤਾਂ ਆਪ ਜੀ ਦੀ ਹਮ ਉਮਰ ਹਾਂ। ਆਪ ਜੀ ਨੇ ਇਸ ਤਰ੍ਹਾਂ ਨਹੀਂ ਸੀ ਆਖਣਾ ਚਾਹੀਦਾ। ਇਹ ਰਿਸ਼ਤਾ ਆਪਣਾ ਇਸ ਤਰ੍ਹਾਂ ਨਹੀਂ ਹੋ ਸਕਦਾ। ਗੁਰੂ ਪਿਆਰਿਓ, ਮਲਕਾ ਨੇ ਇੱਕ ਵਾਰੀ ਹੋਰ ਪਰਖਣ ਲਈ ਆਖਿਆ। ਮਹਾਰਾਜ ਕਹਿੰਦੇ, ਅਸੀਂ ਪਹਿਲਾਂ ਹੀ ਕਹਿ ਦਿੱਤਾ ਕਿ ਇਹ ਦੁਨਿਆਵੀ ਰਿਸ਼ਤੇ ਸਭ ਕੂੜ ਹਨ। ਦੇਖੋ ਜੀ, ਸ਼ਹਿਨਸ਼ਾਹ ਆਪਣੇ ਮੁਲਕ ਦਾ ਬਾਪ ਹੁੰਦਾ ਹੈ। ਉਹ ਆਪਣੀ ਪਰਜਾ ਨੂੰ ਆਪਣੀ ਔਲਾਦ ਸਮਝ ਕੇ ਹਕੂਮਤ ਕਰਦਾ ਹੈ ਨਾ। ਜਿਹੜਾ ਬਾਦਸ਼ਾਹ ਇਸ ਖਿਆਲ ਨਾਲ ਹਕੂਮਤ ਤੇ ਰਾਜ ਨਹੀਂ ਕਰਦਾ, ਉਹ ਬਾਦਸ਼ਾਹ ਕਹਾਉਣ ਦਾ ਹੱਕਦਾਰ ਵੀ ਨਹੀਂ ਹੁੰਦਾ। ਜਿਹੜਾ ਪਰਜਾ ਨੂੰ ਆਪਣੀ ਔਲਾਦ ਨਹੀਂ ਸਮਝਦਾ ਹੈ ਕਿ ਸਾਰੇ ਮੇਰੇ ਬੱਚੇ ਹਨ, ਉਹ ਸਹੀ ਵਿੱਚ ਰਾਜਾ ਨਹੀਂ ਹੋ ਸਕਦਾ। ਤੇ ਮੈਂ ਤਾਂ ਆਪਣਾ ਫਰਜ਼ ਨਿਭਾਇਆ, ਮੈਂ ਤਾਂ ਤੁਹਾਨੂੰ ਪਰਜਾ ਵਾਂਗ ਪਿਆਰ ਕੀਤਾ, ਮਾਂ ਸਮਝਿਆ। ਆਪਣਾ ਰਿਸ਼ਤਾ ਮਾਂ ਪੁੱਤਰ ਵਾਲਾ ਹੈ, ਇਸ ਕਰਕੇ ਮਾਤਾ ਜੀ ਕਹਿ ਕੇ ਬੁਲਾਇਆ। ਜੇ ਤੁਹਾਨੂੰ ਮੇਰੀ ਕੋਈ ਗੱਲ ਦਾ ਵੀ ਬੁਰਾ ਲੱਗਿਆ, ਮੇਰੀ ਗੁਸਤਾਖੀ ਨੂੰ ਮਾਫ ਕਰ ਦਿਓ। ਗੁਰੂ ਪਿਆਰਿਓ, ਵੇਖੋ ਮਹਾਰਾਜ ਵਿੱਚ ਨਿਮਰਤਾ ਕਿੰਨੀ ਹੈ। ਮਲਕਾ ਨੂਰ ਜਹਾਂ ਨੇ ਨੀਵੀਂ ਪਾ ਲਈ ਅਤੇ ਸੋਚਣ ਲੱਗੀ ਤੇ ਗਦ-ਗਦ ਹੋ ਗਈ। ਉਹਦਾ ਸਾਰਾ ਅੰਦਰ ਠੰਡਾ ਹੋ ਗਿਆ ਸੱਚੇ ਪਾਤਸ਼ਾਹ ਜੀ ਦੇ ਵਚਨਾਂ ਨਾਲ।
ਇਸ ਤਰ੍ਹਾਂ ਜਦੋਂ ਮਹਾਰਾਜ ਨੇ ਵਚਨ ਕੀਤੇ ਨਾ, ਉਹਦੇ ਵਹਿਮ ਭਰਮ ਭੁਲੇਖੇ ਸਾਰੇ ਦੂਰ ਕਰ ਦਿੱਤੇ, ਰੋਸ਼ਨ ਦਿਲ ਕਰ ਦਿੱਤਾ ਉਸ ਦਾ ਦਿਮਾਗ, ਸਭ ਗਰੂਰ ਮਿਟ ਗਿਆ, ਖੁਦਾ ਦਾ ਖੌਫ ਆ ਗਿਆ। ਸਮਝਣ ਲੱਗੀ, ਵਾਕਿਆ ਹੀ ਨਮਾਜ਼ ਪੜ੍ਹਦੀ ਸੀ, ਨਮਾਜ਼ ਦੇ ਅਰਥ ਅੱਜ ਪਤਾ ਲੱਗੇ ਹਨ ਕਿ ਰਾਜਾ ਕੀ ਹੁੰਦਾ ਹੈ, ਪਰਜਾ ਕੀ ਹੁੰਦੀ, ਫਰਜ਼ ਕੀ ਹੁੰਦੇ ਹਨ। ਇਸ ਕਰਕੇ ਮੀਰੀ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ ਜੀ ਨੂੰ ਮੱਥਾ ਟੇਕ ਦਿੱਤਾ ਤੇ ਉਹਦੇ ਜੋ ਦਿਲ ਵਿੱਚ ਸੀ ਨਾ, ਉਹ ਕਾਮ ਵਾਸਨਾ ਉਹ ਸਾਰੀ ਦੂਰ ਹੋ ਗਈ। ਬੇਗਮ ਨੂਰ ਜਹਾਂ ਹੁਣ ਕਿਸੇ ਖਿਆਲਾਂ ਵਿੱਚ ਮਗਨ ਸੀ, ਉਹ ਸਿਰਫ ਖੁਦਾ ਦੇ ਖਿਆਲ ਵਿੱਚ ਸੀ। ਮਹਾਰਾਜ ਜੀ ਨਾਲ ਜਿਹੜੇ ਵਚਨ ਵਿਲਾਸ ਹੋਏ ਸਨ, ਮਹਾਰਾਜ ਜੀ ਦੇ ਦਰਸ਼ਨ ਹੋਏ ਸਨ, ਉੱਥੇ ਜ਼ਿੰਦਗੀ ਬਦਲ ਗਈ ਬੇਗਮ ਨੂਰ ਜਹਾਂ ਦੀ। ਉਹ ਆਪਣੀਆਂ ਲਿਖਤਾਂ ਵਿੱਚ ਵੀ ਲਿਖਦੀ ਹੈ ਕਿ ਮੇਰਾ ਦਿਲ ਕੀਤਾ ਮੈਂ ਹਜ਼ੂਰ ਜੀ ਦੇ ਕਦਮਾਂ ਨੂੰ ਚੁੰਮ ਲਵਾਂ, ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੈਨੂੰ ਮਾਤਾ ਜੀ ਕਹਿ ਕੇ ਇੱਜ਼ਤ ਦਿੱਤੀ, ਜੋ ਮੈਨੂੰ ਅੱਜ ਤੱਕ ਇਸ ਤਰ੍ਹਾਂ ਦੀ ਇੱਜ਼ਤ ਨਸੀਬ ਨਹੀਂ ਹੋਈ। ਫਿਰ ਉਹ ਗੁਰੂ ਜੀ ਨੂੰ ਨਮਸਕਾਰ ਕਰਕੇ ਆਪਣੇ ਮਹਿਲਾਂ ਵੱਲ ਵਾਪਸ ਤੁਰ ਪਈ। ਸੋ ਗੁਰੂ ਪਿਆਰਿਓ, ਜਿਹੜੀ ਬੇਗਮ ਨੂਰ ਜਹਾਂ ਸੀ, ਉਹਦਾ ਸੁਭਾਅ ਬਦਲਿਆ ਮਹਾਰਾਜ ਜੀ ਨੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।